ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਜਲਦੀ ਜਲਦੀ ਆ ਜਾਓ ਜੀ ਅੱਜ ਦੀ ਲਾਈਵ ਦੇ ਵਿੱਚ, ਕਿਉਂਕਿ ਅੱਜ ਬਣ ਰਹੇ ਜੀ ਅਰਬੀ ਦੇ ਪੱਤਿਆਂ ਦੇ ਪਕੌੜੇ। ਸੋ ਜਲਦੀ ਜਲਦੀ ਜੁਆਇਨ ਕਰੋ ਅੱਜ ਦੀ ਲਾਈਵ ਨੂੰ, ਤਾਂ ਕਿ ਆਪਾਂ ਆਪਣੀ ਜਿਹੜੀ ਅੱਜ ਦੀ ਵੀਡੀਓ ਹੈ ਉਹਨੂੰ ਸ਼ੁਰੂ ਕਰ ਸਕੀਏ। ਜਲਦੀ ਜਲਦੀ ਜੁਆਇਨ ਕਰੋ ਜੀ ਸਾਰੇ, ਤਾਂ ਕਿ ਵੀਡੀਓ ਨੂੰ ਆਪਾਂ ਜਿਹੜਾ ਸਟਾਰਟ ਕਰ ਸਕੀਏ। ਮੈਂ ਆਪਣੀ ਅਗਲੀ ਤਿਆਰੀ ਕਰ ਲੈਣੀ ਹੈ ਜਦ ਤੱਕ ਜੁਆਇਨ ਕਰ ਰਹੇ ਸਾਰੇ ਜੀ ਵੀਡੀਓ ਨੂੰ। ਸਤਿ ਸ਼੍ਰੀ ਅਕਾਲ ਜੀ। ਸੋ ਜਲਦੀ ਜਲਦੀ ਜੁਆਇਨ ਕਰੋ ਜੀ ਵੀਡੀਓ ਨੂੰ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਅੱਜ ਦੀ ਰੈਸਪੀ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਅਰਬੀ ਦੇ ਪੱਤਿਆਂ ਦੇ ਪਕੌੜੇ। ਸੋ ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ ਤੁਹਾਨੂੰ ਸਮਾਨ ਜਿਹੜਾ ਆਪਾਂ ਉਹ ਦੱਸ ਦਾਂਗੇ। ਆਪਾਂ ਇੱਥੇ ਲਏ ਆ ਜੀ ਅਰਬੀ ਦੇ ਪੱਤੇ, ਉਹਦੇ ਨਾਲ ਲਸਣ ਲਿਆ ਜੀ, ਹਰੀ ਮਿਰਚ ਲਈ ਹੈ ਔਰ ਵੇਸਣ ਲਿਆ। ਸੋ ਮੈਂ ਤੁਹਾਨੂੰ ਸਮਾਨ ਬੈਕ ਕੈਮਰਾ ਕਰਕੇ ਦਿਖਾ ਦੇਣੀ ਆ ਜੀ।
ਸੋ ਅਗਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ please subscribe the Kaur World, ਔਰ ਵੀਡੀਓ ਅਗਰ ਵਧੀਆ ਲੱਗਦੀ ਹੈ ਤਾਂ ਪਲੀਜ਼ ਲਾਈਕ ਜ਼ਰੂਰ ਕਰਨਾ ਵੀਡੀਓ ਨੂੰ, ਕਿਉਂਕਿ ਤੁਹਾਡੀ ਲਾਈਕ ਦੇ ਨਾਲ ਹੀ ਸਾਨੂੰ ਮੋਟੀਵੇਸ਼ਨ ਮਿਲਦਾ ਔਰ ਆਪਾਂ ਵਧੀਆ ਵੀਡੀਓਜ਼ ਤੁਹਾਡੇ ਲਈ ਲੈ ਕੇ ਆਉਂਦੇ ਹਾਂ। ਸੋ ਤੁਹਾਨੂੰ ਮੈਂ ਅੱਜ ਦਾ ਜਿਹੜਾ ਸਮਾਨ ਹੈ ਉਹ ਪਹਿਲਾਂ ਦਿਖਾ ਦਿੰਦੇ ਹਾਂ ਜੀ। Thank you ਜੀ ਜਿਨ੍ਹਾਂ ਨੇ ਲਾਈਕ ਕੀਤਾ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਸੋ ਇਹ ਲਏ ਜੀ ਆਪਾਂ ਅੱਜ ਇੱਥੇ ਅਰਬੀ ਦੇ ਪੱਤੇ, ਔਰ ਮੈਨੂੰ ਪਹਿਲੀ ਵਾਰੀ ਹੈ ਮੋਹਾਲੀ ਦੇ ਵਿੱਚ ਵੱਡੇ ਵਾਲੇ ਅਰਬੀ ਦੇ ਪੱਤੇ ਮਿਲੇ। ਨਾਰਮਲੀ ਜਿਹੜੇ ਛੋਟੇ ਸਾਈਜ਼ ਵਾਲੇ ਮਿਲਦੇ ਆ, ਔਰ ਪਹਿਲੀ ਵਾਰੀ ਜਿਹੜੇ ਸਾਰੇ ਹੀ ਪੱਤੇ ਜਿਹੜੇ ਵੀ ਹੈਗੇ, ਸਾਰੇ ਪੱਤੇ ਵੱਡੇ ਸਾਈਜ਼ ਦੇ ਮਿਲੇ। ਸੋ ਇਹ ਆਪਾਂ ਇੱਥੇ ਲੈ ਲਏ ਅਰਬੀ ਦੇ ਪੱਤੇ ਔਰ ਇਹਨਾਂ ਨੂੰ ਚੰਗੀ ਤਰੀਕੇ ਨਾਲ ਆਪਾਂ ਜਿਹੜਾ ਧੋ ਲਿਆ ਜੀ। ਔਰ ਇਹਦੇ ਬਾਅਦ ਨਾਲ ਹੀ ਆਪਾਂ ਇੱਥੇ ਲਈਆਂ ਜੀ ਹਰੀ ਮਿਰਚ ਔਰ ਨਾਲ ਲਸਣ। ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ, ਹਰੀ ਮਿਰਚ ਮੈਨੂੰ ਜ਼ਿਆਦਾ ਤਿੱਖਾ ਪਸੰਦ ਹੈ, ਸੋ ਮੈਂ ਉਸਦੇ ਅਕੋਰਡਿੰਗ ਜਿਹੜੀ ਆ ਹਰੀ ਮਿਰਚ ਇੱਥੇ ਲੈ ਰਹੀ ਹਾਂ। ਤੁਸੀਂ ਜਿਸ ਹਿਸਾਬ ਤੇ ਲੈਣਾ ਚਾਹੋ ਉਹਦਾ ਤੁਸੀਂ ਲੈ ਸਕਦੇ ਹੋ ਮਿਰਚ ਆਪਣੇ ਅਕੋਰਡਿੰਗ। ਨਾਲ ਦੇ ਨਾਲ ਹੀ ਇੱਥੇ ਮੈਂ ਲਿਆ ਜੀ ਵੇਸਣ। ਸੋ ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ, ਜਿਹੜੇ ਲਸਣ ਔਰ ਹਰੀ ਮਿਰਚ ਹੈ ਇਹਨੂੰ ਆਪਾਂ ਪੀਸ ਲਵਾਂਗੇ। ਤੁਸੀਂ ਅਗਰ ਚਾਹੋ ਤਾਂ ਕੁੱਟ ਵੀ ਸਕਦੇ ਹੋ। ਮੈਂ ਮਿਕਸੀ ਦੇ ਵਿੱਚ ਥੋੜਾ ਸਾਰਾ ਪਾਣੀ ਪਾ ਕੇ ਪੀਸਾਂ, ਕਿਉਂਕਿ ਉਹੀ ਵਾਲਾ ਪਾਣੀ ਆਪਾਂ ਵੇਸਣ ਦੇ ਵਿੱਚ ਜਿਹੜਾ ਪਾ ਲਵਾਂਗੇ। ਸੋ ਇਹਦੇ ਨਾਲ ਜਿਹੜਾ ਪਾਣੀ ਪਾਣ ਨਾਲ ਆਸਾਨੀ ਦੇ ਨਾਲ ਸਾਡਾ ਲਸਣ ਪੀਸਿਆ ਜਾਏਗਾ। ਸੋ ਇਹਨੂੰ ਆਪਾਂ ਪੀਸ ਲਵਾਂਗੇ ਜੀ ਹੁਣ। ਸੋ ਲਸਣ ਸਾਡਾ ਪੀਸ ਚੁੱਕੇ ਸੌਰੀ ਪੀਸ ਚੁੱਕਿਆ ਜੀ, ਔਰ ਇਹਨੂੰ ਓਪਨ ਕਰ ਲੈਂਦੇ ਆਪਾਂ। ਇਹ ਦੇਖੋ ਜੀ, ਸਾਰਾ ਲਸਣ ਸਾਡਾ ਪੀਸ ਚੁੱਕਿਆ। ਇਹਨੂੰ ਆਪਾਂ ਪਾ ਦੇਵਾਂਗੇ ਜੀ ਵੇਸਣ ਦੇ ਵਿੱਚ, ਔਰ ਇਹਨਾਂ ਪਕੌੜਿਆਂ ਦੇ ਵਿੱਚ ਲਸਣ ਦਾ ਫਲੇਵਰ ਜਿਹੜਾ ਬਹੁਤ ਜ਼ਿਆਦਾ ਵਧੀਆ ਲੱਗਦਾ। ਤੁਸੀਂ ਇੱਕ ਵਾਰ ਟਰਾਈ ਕਰਨਾ, ਕਿਉਂਕਿ ਅੱਜ ਕੱਲ੍ਹ ਬਰਸਾਤਾਂ ਦੇ ਮੌਸਮ ਦੇ ਵਿੱਚ ਹੀ ਅਰਬੀ ਦੇ ਪੱਤੇ ਮਿਲਦੇ ਆ ਜੀ, ਬਾਅਦ ਵਿੱਚ ਤੁਹਾਨੂੰ ਨਹੀਂ ਮਿਲਣਗੇ। ਹਾਲਾਂਕਿ ਮੈਂ ਆਪਣੇ ਘਰ ਵੀ ਗਮਲੇ ਦੇ ਵਿੱਚ ਲਗਾਏ ਹੋਏ ਆ ਜੀ ਅਰਬੀ ਦੇ ਪੱਤੇ, ਪਰ ਉਹਦਾ ਸਾਈਜ਼ ਜਿਹੜਾ ਨਾ ਉਹ ਵੱਧਦਾ ਨਹੀਂ ਹੈਗਾ, ਕਿਉਂਕਿ ਗਮਲੇ ਦੇ ਵਿੱਚ ਹੈਗੇ ਆ। ਉਹਨੂੰ ਫਿਰ ਮੈਂ ਕੀ ਕਰਦੀ ਹਾਂ, ਜਦੋਂ ਵੀ ਬਣਾਉਣੇ ਹੁੰਦੇ ਮੈਂ ਇਸੇ ਤਰੀਕੇ ਨਾਰਮਲ ਪਕੌੜੇ ਜਿੱਦਾਂ ਬਣਦੇ ਆ ਉਸੇ ਤਰੀਕੇ ਨਾਲ ਹੀ ਮੈਂ ਉਹਨਾਂ ਨੂੰ ਬਣਾ ਲੈਂਦੀ, ਕਿਉਂਕਿ ਬਹੁਤ ਛੋਟੇ ਹੋਣ ਕਰਕੇ ਨਾ ਔਰ ਗਮਲੇ ਦੇ ਵਿੱਚ ਇੰਨੇ ਜ਼ਿਆਦਾ ਪੱਤੇ ਜਿਹੜੇ ਉਹ ਨਿਕਲਦੇ ਵੀ ਨਹੀਂ ਹੈ। ਸੋ ਮੈਂ ਉਹਨੂੰ ਨਾਰਮਲ ਪਕੌੜਿਆਂ ਦੀ ਤਰ੍ਹਾਂ ਬਣਾਉਂਦੀ ਹਾਂ।
ਸੋ ਇਹ ਆਪਾਂ ਪਾਣੀ ਵੀ ਘੋਲ ਕੇ ਵਿੱਚ ਪਾ ਦਿੱਤਾ ਜੀ ਇਹਦਾ। ਸੋ ਵੀਡੀਓ ਵਧੀਆ ਲੱਗਦੀ ਹੈ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ ਜੀ ਸਾਰੇ, ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਜਿਨ੍ਹਾਂ ਨੇ ਹਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ ਔਰ ਲਾਈਕ ਜ਼ਰੂਰ ਕਰਿਓ ਜੀ ਵੀਡੀਓ ਨੂੰ। ਔਰ ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਤੁਸੀਂ ਇਹ ਵੀਡੀਓ ਕਿੱਥੋਂ ਦੀ ਦੇਖ ਰਹੇ ਹੋ ਜੀ। ਸੋ ਹੁਣ ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਜੀ ਨਮਕ ਪਾਵਾਂਗੇ। ਨਮਕ ਤੁਸੀਂ ਆਪਣੇ ਅਕੋਰਡਿੰਗ ਪਾ ਲੈਣਾ ਜੀ, ਜਿੰਨਾ ਤੁਹਾਨੂੰ ਚਾਹੀਦਾ। ਔਰ ਨਾਲ ਦੇ ਨਾਲ ਹੀ ਥੋੜੀ ਸਾਰੀ ਹਲਦੀ। ਬਸ ਇਹਦੇ ਵਿੱਚ ਨਾਰਮਲ ਇਹੀ ਵਾਲਾ ਮਸਾਲਾ ਜਿਹੜਾ ਮੈਂ ਐਡ ਕਰਦੀ ਹਾਂ, ਮੈਂ ਸਿਰਫ ਇਹੀ ਦੋ ਚੀਜ਼ਾਂ ਪਾਉਂਦੀ ਹਾਂ, ਕਿਉਂਕਿ ਇਹਨਾਂ ਪਕੌੜਿਆਂ ਦੇ ਵਿੱਚ ਲਸਣ ਦਾ ਆਪਣਾ ਹੀ ਜਿਹੜਾ ਬਹੁਤ ਵਧੀਆ ਫਲੇਵਰ ਆਉਂਦਾ। ਸੋ ਇਹ ਦੋ ਚੀਜ਼ਾਂ ਪਾ ਲਈਆਂ ਜੀ ਆਪਾਂ। ਔਰ ਹੁਣ ਮੈਂ ਤੁਹਾਨੂੰ ਦੱਸ ਵੀ ਦੇਣੀ ਆ, ਅੱਜ ਆਪਾਂ ਨਾਲ ਦੇ ਨਾਲ ਮੇਰੀ ਲਾਈਵ ਦੇ ਵਿੱਚ ਪਾ ਮੈਂ ਪਕੌੜਿਆਂ ਦੀ ਰਹੀ ਹਾਂ, ਬਟ ਨਾਲ ਦੇ ਨਾਲ ਮੇਰੀ ਲਾਈਵ ਦੇ ਵਿੱਚ ਇਸ ਟਾਈਮ ਰਬੜੀ ਵੀ ਇੱਥੇ ਪੱਕ ਰਹੀ ਹੈ ਜੀ। ਮੈਨੂੰ ਰਬੜੀ ਨੂੰ ਕੜਨ ਵਾਸਤੇ ਰੱਖਿਆ ਹੋਇਆ। ਔਰ ਅੱਜ ਮੈਂ ਨਾਲ ਬੇਟੀ ਦੀ ਫਰਮਾਇਸ਼ ਸੀ ਫਰੂਟ ਕਸਟਰਡ ਖਾਣ ਦੀ, ਸੋ ਨਾਲ ਦੇ ਨਾਲ ਮੈਂ ਇੱਥੇ ਕਸਟਰਡ ਵੀ ਜਿਹੜਾ ਉਹ ਬਣਾ ਕੇ ਠੰਡਾ ਕਰਨ ਦੇ ਲਈ ਰੱਖਿਆ ਹੋਇਆ। ਔਰ ਕਸਟਰਡ ਦੀ ਅਗਰ ਤੁਸੀਂ ਰੈਸਪੀ ਦੇਖਣਾ ਚਾਹੁੰਦੇ ਹੋ ਤਾਂ ਚੈਨਲ ਦੇ ਉੱਪਰ ਅਵੇਲੇਬਲ ਹੈਗੀ ਹੈ, ਤੁਸੀਂ ਉਹ ਵੀਡੀਓ ਜਿਹੜੀ ਹੈ ਉੱਥੋਂ ਦੀ ਉਹ ਦੇਖ ਸਕਦੇ ਹੋ। ਸੋ ਰਬੜੀ ਵੀ ਜਿਹੜੀ ਹੈ ਸਾਡੀ ਨਾਲ ਨਾਲ ਕੜਦੀ ਪਈ ਹੈ। ਔਰ ਇਸ ਤੋਂ ਪਹਿਲਾਂ ਅੱਜ ਮੈਂ ਕੇਕ ਦੇ ਦੋ ਆਰਡਰ ਵੀ ਨਿਪਟਾ ਚੁੱਕੀ ਹਾਂ ਜੀ। ਮੇਰੇ ਹੋਮ ਬੇਕਰ ਵੀ ਹਾਂ ਮੈਂ, ਸੋ ਕੇਕ ਦੇ ਆਰਡਰਸ ਵੀ ਮੇਰੇ ਹੁੰਦੇ ਆ। ਸੋ ਉਹ ਵਾਲੇ ਦੋ ਕੇਕ ਦੇ ਆਰਡਰ ਮੇਰੇ ਅੱਜ ਜਾ ਚੁੱਕੇ ਆ। ਸੋ ਇਹਦੇ ਵਿੱਚ ਆਪਾਂ ਪਾ ਲਿਆ ਜੀ ਮਸਾਲਾ, ਨਮਕ ਔਰ ਹਲਦੀ। ਔਰ ਹੁਣ ਇਹਨੂੰ ਸਾਰੇ ਨੂੰ ਆਪਾਂ ਮਿਕਸ ਕਰ ਲਵਾਂਗੇ ਜੀ। ਇਹਦਾ ਜਿਹੜਾ ਬੈਟਰ ਹੈ ਉਹ ਬਹੁਤ ਜ਼ਿਆਦਾ ਪਤਲਾ ਨਹੀਂ ਹੁੰਦਾ, ਸੰਘਣਾ ਇਹਦਾ ਜਿਹੜਾ ਹੁੰਦਾ, ਜਿਹੜਾ ਕਿ ਉਹ ਵੇਸਣ ਦੇ ਉੱਪਰ ਨਾ ਪੱਤੇ, ਜਦੋਂ ਆਪਾਂ ਵੇਸਣ ਨੂੰ ਲਗਾਵਾਂਗੇ ਪੱਤਿਆਂ ਦੇ ਉੱਪਰ, ਉਹ ਸਾਰਾ ਜਿਹੜਾ ਵੇਸਣ ਹੈ ਕੋਟ ਹੋ ਜਾਏ, ਪੱਤਿਆਂ ਦੇ ਉੱਪਰ ਮਤਲਬ ਲੱਗ ਜਾਏ ਸਾਰਾ। ਅਗਰ ਆਪਾਂ ਤੁਸੀਂ ਪਤਲਾ ਬੈਟਰ ਬਣਾ ਦੇਵੋਗੇ ਤਾਂ ਉਹ ਪੱਤਿਆਂ ਦੇ ਉੱਪਰ ਲੱਗੇਗਾ ਨਹੀਂ। ਸੋ ਸਾਰੇ ਨੂੰ ਆਪਾਂ ਮਿਕਸ ਕਰ ਲਵਾਂਗੇ ਜੀ। ਔਰ ਵੀਡੀਓ ਵਧੀਆ ਲੱਗਦੀ ਹੈ ਤਾਂ ਪਲੀਜ਼ ਲਾਈਕ ਜ਼ਰੂਰ ਕਰਨਾ ਜੀ। ਹਲੇ ਪਾਣੀ ਘੱਟ ਹੈ ਇਹਦੇ ਵਿੱਚ। ਸੋ ਪਾਣੀ ਥੋੜਾ ਥੋੜਾ ਕਰਕੇ ਹੀ ਪਾਵਾਂਗੇ, ਬਹੁਤ ਜ਼ਿਆਦਾ ਨਹੀਂ ਪਾਵਾਂਗੇ ਇੱਕੋ ਵਾਰ ਦੇ ਵਿੱਚ, ਨਹੀਂ ਤਾਂ ਉਹ ਸਾਰਾ ਲੱਗ ਜਾਏਗਾ ਨਾਲ। ਪਾਣੀ ਜਿਹੜਾ ਉਹਨਾਂ ਪਤਲਾ ਹੋ ਜਾਏਗਾ ਬੈਟਰ।
ਸੋ ਇਸ ਤਰੀਕੇ ਨਾਲ ਆਪਾਂ ਸਾਰੇ ਨੂੰ ਮਿਕਸ ਕਰ ਲੈਣਾ। ਤੁਸੀਂ ਅਗਰ ਚਾਹੋ ਤਾਂ ਇਹਨੂੰ ਹੱਥ ਨਾਲ ਵੀ ਕਰ ਸਕਦੇ ਹੋ, ਅਗਰ ਵਿਸਕਰ ਨਹੀਂ ਹੈ ਤਾਂ ਉਹਨੂੰ ਨਾਰਮਲੀ ਤੁਸੀਂ ਹੱਥ ਦੇ ਨਾਲ ਫੈਂਟ ਲਓ ਚੰਗੇ ਤਰੀਕੇ ਨਾਲ। ਸੋ ਮੈਂ ਥੋੜਾ ਸਾਰਾ ਵੇਸਣ ਇਹਦੇ ਵਿੱਚ ਹੋਰ ਪਾ ਲਵਾਂਗੀ, ਮੈਨੂੰ ਘੱਟ ਲੱਗ ਰਿਹਾ। ਸੋ ਥੋੜਾ ਸਾਰਾ ਵੇਸਣ ਆਪਾਂ ਹੋਰ ਪਾ ਦਿੰਦੇ ਹਾਂ ਇਹਦੇ ਵਿੱਚ। ਉਹ ਜਦੋਂ ਆਪਾਂ ਅਰਬੀ ਦੇ ਪੱਤੇ ਬਣਾਉਣੇ ਆ ਨਾ, ਇੱਕ ਹੁੰਦਾ ਕਿ ਵੇਸਣ ਬਹੁਤ ਮੋਟੀ ਤਹਿ ਜਿਹੜੀ ਜਿਹਨੂੰ ਕਹਿੰਦੇ ਆ, ਲੇਅਰ ਕਹਿੰਦੇ ਆ ਆਪਾਂ, ਉਹ ਲਗਾ ਦੇਣਾ। ਉਹਦੇ ਨਾਲ ਕੀ ਹੋਏਗਾ, ਜਦੋਂ ਤੁਸੀਂ ਪੱਤਿਆਂ ਨੂੰ ਫਰਾਈ ਕਰ ਲਵੋਗੇ, ਅਗਰ ਤੁਸੀਂ ਸ਼ੈਲੋ ਫਰਾਈ ਕਰਨਾ ਚਾਹੋ ਉਸ ਤਰੀਕੇ ਨਾਲ ਕਰ ਸਕਦੇ ਹੋ, ਅਗਰ ਫਰਾਈ ਕਰਨਾ ਚਾਹੋ ਤਾਂ ਫਰਾਈ ਕਰ ਸਕਦੇ ਹੋ। ਔਰ ਜਦੋਂ ਤੁਸੀਂ ਫਰਾਈ ਕਰੋਗੇ ਨਾ, ਉਹ ਮੋਟੀ ਤਹਿ ਦੇ ਵਿੱਚ ਕੀ ਹੁੰਦਾ, ਵੇਸਣ ਬਹੁਤ ਜ਼ਿਆਦਾ ਹੁੰਦਾ, ਉਹ ਵੇਸਣ ਬਹੁਤ ਸਖਤ ਹੋ ਜਾਂਦਾ। ਜਦੋਂ ਆਪਾਂ ਉਹਨੂੰ ਫਰਾਈ ਕਰ ਲੈਂਦੇ ਹਾਂ, ਬਹੁਤ ਜ਼ਿਆਦਾ ਸਖਤ ਹੋ ਜਾਂਦਾ, ਖਾਣ ਦੇ ਵਿੱਚ ਵਧੇ। ਸੋ ਆਪਾਂ ਉਨੀ ਕੁ ਹੀ ਲੇਅਰ ਵੇਸਣ ਦੀ ਲਗਾਵਾਂਗੇ, ਕਿਉਂਕਿ ਪੱਤੇ ਆਪਾਂ ਦੋ ਤਿੰਨ ਜਿਹੜੇ ਪੱਤੇ ਆਪਾਂ ਉਹ ਲੈਣੇ ਹੁੰਦੇ ਇਕੱਠੇ। ਅਗਰ ਬਹੁਤ ਜ਼ਿਆਦਾ ਲਗਾ ਦੇਵਾਂਗੇ ਤਾਂ ਉਹ ਮੋਟੀ ਜਿਹੀ ਤਹਿ ਬਣ ਜਾਏਗੀ, ਲੇਅਰ ਬਣ ਜਾਏਗੀ ਵੇਸਣ ਦੀ। ਸੋ ਆਪਾਂ ਉਸ ਤਰੀਕੇ ਨਾਲ ਨਹੀਂ ਕਰਾਂਗੇ। ਸੋ ਦੇਖੋ, ਸੰਘਣਾ ਵੇਸਣ ਨਾ ਬਹੁਤ ਜ਼ਿਆਦਾ ਪਤਲਾ ਹੋਇਆ, ਨਾ ਬਹੁਤ ਜ਼ਿਆਦਾ ਸੰਘਣਾ ਹੋਇਆ। ਸੋ ਇਸ ਤਰੀਕੇ ਨਾਲ ਆਪਾਂ ਜਿਹੜਾ ਵੇਸਣ ਘੋਲ ਲਿਆ ਜੀ, ਸਾਰਾ ਉਤਾਰ ਲਵਾਂਗੇ ਆਪਾਂ। ਵੇਸਟ ਨਹੀਂ ਕਰਾਂਗੇ ਆਪਾਂ ਕੋਈ ਵੀ ਚੀਜ਼। ਲਓ ਜੀ, ਸਾਰਾ ਸਾਡਾ ਘੁਲ ਚੁੱਕਿਆ ਹੈ। ਸੋ ਹੁਣ ਆਪਾਂ ਇੱਕ ਨਾ ਆਪਾਂ ਪਾਣੀ ਦਾ ਪਤੀਲਾ ਵੀ ਭਰ ਕੇ ਤਿਆਰ ਕਰ ਲਿਆ ਜੀ। ਅਗਰ ਤੁਹਾਡੇ ਕੋਲ ਸਟੀਮਰ ਹੈ ਤਾਂ ਤੁਸੀਂ ਸਟੀਮਰ ਯੂਜ਼ ਕਰ ਸਕਦੇ ਹੋ, ਮੇਰੇ ਸਟੀਮਰ ਨਹੀਂ ਹੈ ਤੇ ਮੈਂ ਪਾਣੀ ਦੇ ਪਤੀਲੇ ਦੇ ਉੱਪਰ ਨਾਰਮਲ ਜੋ ਛਾਨਣੀ ਆਉਂਦੀ ਹੈ ਸਟੀਲ ਵਾਲੀ, ਇਹ ਵਾਲੀ ਛਾਨਣੀ ਜੋ ਆਉਂਦੀ ਹੈ, ਮੈਂ ਇਹਨੂੰ ਰੱਖ ਲਈ ਹਾਂ ਪਾਣੀ ਵਾਲੇ ਪਤੀਲੇ ਦੇ ਉੱਪਰ। ਸੋ ਇਹਦੇ ਉੱਪਰ ਰੱਖ ਕੇ ਮੈਂ ਉਹਨਾਂ ਨੂੰ ਸਟੀਮ ਕਰ ਲੈਂਦੀ ਹਾਂ।
ਸੋ ਇਹ ਜਿਹੜੀ ਰੈਸਪੀ ਹੈ, ਇਹ ਮੈਂ ਸਿੱਖੀ ਹੋਈ ਹੈ ਜੀ ਆਪਣੀ ਮਦਰ ਇਨ ਲਾ ਕੋਲੋਂ। ਉਹ ਬਹੁਤ ਵਧੀਆ ਬਣਾਉਂਦੇ ਸੀ ਜੀ ਇਹ ਵਾਲੇ ਪਕੌੜੇ ਅਰਬੀ ਦੇ। ਉਹ ਤਾਂ ਅਰਬੀ ਦੇ ਪੱਤਿਆਂ ਦੀ ਨਾ ਇੱਕ ਸਬਜ਼ੀ ਵੀ ਬਣਾਉਂਦੇ ਸੀ। ਹਾਲਾਂਕਿ ਮੈਨੂੰ ਸਬਜ਼ੀ ਹਸਬੈਂਡ ਨਹੀਂ ਖਾਂਦੇ, ਇਸ ਲਈ ਮੈਂ ਉਹ ਸਬਜ਼ੀ ਨਹੀਂ ਬਣਾਉਂਦੀ, ਲੇਕਿਨ ਉਹ ਸਬਜ਼ੀ ਵੀ ਜਿਹੜੀ ਹੈ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ, ਲਸਣ ਦੇ ਫਲੇਵਰ ਵਾਲੀ ਹੁੰਦੀ ਹੈ ਬਹੁਤ ਜ਼ਿਆਦਾ। ਸੋ ਉਹ ਵੀ ਕਾਫੀ ਵਧੀਆ ਲੱਗਦੀ ਹੈ। ਉਸ ਵਿੱਚ ਮਸਾਲਾ ਜਿਹੜਾ ਉਹ ਜ਼ਿਆਦਾ ਪੈਂਦਾ। ਸੋ ਇਹ ਸਾਡਾ ਹੋ ਚੁੱਕਿਆ ਜੀ ਬੈਟਰ ਰੈਡੀ। ਔਰ ਦੂਜੀ ਤਰਫ ਸਾਡੀ ਰਬੜੀ ਜਿਹੜੀ ਉਹ ਵੀ ਪੱਕ ਰਹੀ ਹੈ।